ਸ਼੍ਰੀ ਗੁਰੂ ਰਵਿਦਾਸ ਮੰਦਰ ਕੇ ਬਲਾਕ ਮੰਗੋਲਪੁਰੀ ਦਿੱਲੀ ਦੀ ਪੂਰੀ ਕਮੇਟੀ ਪ੍ਰਧਾਨ ਸ਼੍ਰੀ ਐਫ.ਸੀ. ਮੱਲ ਜੀ ਦੀ ਅਗਵਾਈ ਵਿੱਚ ਡੇਰਾ ਸੰਤ ਸਰਵਣ ਦਾਸ ਸੱਚਖੰਡ ਬੱਲਾ ਵਿਖੇ ਨਤਮਸਤਕ ਹੋਣ ਲਈ ਪਹੁੰਚੀ। ਇਸ ਮੌਕੇ ਉਹਨਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਬਨਾਰਸ ਵਿਖੇ ਸੰਗਤਾਂ ਦੇ ਰਹਿਣ ਲਈ ਬਣ ਰਹੀ ਬਿਲਡਿੰਗ ਲਈ ਦਿੱਲੀ ਦੀ ਸੰਗਤ ਵੱਲੋਂ 8 ਲੱਖ ਰੁਪਏ ਦੀ ਰਾਸ਼ੀ ਦੇ ਚੈੱਕ ਡੇਰੇ ਦੇ ਮੁਖੀ ਅਤੇ ਗੁਰੂ ਰਵਿਦਾਸ ਚੈਰੀਟੇਬਲ ਟਰਸਟ ਬਨਾਰਸ ਦੇ ਚੇਅਰਮੈਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਸੌਂਪੇ। ਇਸ ਮੌਕੇ ਸ਼੍ਰੀ ਐਫ.ਸੀ. ਮੱਲ ਜੀ ਨੇ ਦੱਸਿਆ ਕਿ ਗੁਰੂ ਰਵਿਦਾਸ ਮੰਦਰ ਮੰਗੋਲਪੁਰੀ ਡੇਰਾ ਸੱਚਖੰਡ ਬੱਲਾਂ ਦੀ ਹੀ ਦੇਣ ਹੈ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਕੋਲ 2001 ਵਿੱਚ ਜ਼ਮੀਨ ਖਰੀਦਣ ਲਈ ਪੈਸੇ ਨਹੀਂ ਸਨ ਤਾਂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਨੇ ਉਹਨਾਂ ਨੂੰ 1 ਲੱਖ ਰੁਪਏ ਦਿੱਤੇ ਸਨ। ਸ਼੍ਰੀ ਮੱਲ ਨੇ ਕਿਹਾ ਕਿ ਗੁਰੂ ਮਹਾਰਾਜ ਜੀ ਦੀ ਕਿਰਪਾ ਅਤੇ ਸੰਤ ਨਿਰੰਜਨ ਦਾਸ ਮਹਾਰਾਜ ਜੀ ਤੇ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਇਸ ਮੰਦਰ ਦਾ ਨਿਰਮਾਣ ਹੋਇਆ ਸੀ। ਇਸ ਮੌਕੇ ਕਮੇਟੀ ਵੱਲੋਂ 8 ਲੱਖ ਦੀ ਸੇਵਾ ਤੋਂ ਇਲਾਵਾ 10,000 ਸੰਤ ਸਰਵਨ ਦਾਸ ਚੈਰੀਟੇਬਲ ਹਸਪਤਾਲ ਕਠਾਰ ਵਾਸਤੇ, 10,000 ਸੰਤ ਸਰਵਨ ਦਾਸ ਚੈਰੀਟੇਬਲ ਆਈ ਹਸਪਤਾਲ ਵਾਸਤੇ, 10,000 ਰੁਪਏ ਸੰਤ ਸਰਵਨ ਦਾਸ ਮਾਡਲ ਸਕੂਲ ਹਦੀਆਬਾਦ ਫਗਵਾੜਾ ਵਾਸਤੇ ਅਤੇ 10,000 ਕੌਮੀ ਪੱਤਰਿਕਾ ਬੇਗਮਪੁਰਾ ਸ਼ਹਿਰ ਵਾਸਤੇ ਵੀ ਦਿੱਤੇ ਗਏ। ਇਸ ਮੌਕੇ ਸੰਤ ਨਿਰੰਜਨ ਦਾਸ ਮਹਾਰਾਜ ਜੀ ਨੇ ਦਿੱਲੀ ਤੋਂ ਆਈ ਹੋਈ ਟੀਮ ਦਾ ਨਿੱਘਾ ਸਵਾਗਤ ਕੀਤਾ ਤੇ ਸਾਰੀ ਟੀਮ ਨੂੰ ਆਸ਼ੀਰਵਾਦ ਦਿੰਦੇ ਹੋਏ ਟੀਮ ਦਾ ਸਨਮਾਨ ਵੀ ਕੀਤਾ।
ਪਰ ਮੈਂ ਗੁਰੂ ਮਹਾਰਾਜ ਦਾ ਨਾਮ ਲੈ ਕੇ ਅੱਗੇ ਹੋਇਆ ਤਾਂ ਉਹਦੇ ਵਿੱਚ ਸਾਨੂੰ 8,40,000 ਰੁਪਏ ਦਾ ਚੈੱਕ ਤੁਹਾਨੂੰ ਦੇ ਕੇ ਜਾ ਰਹੇ ਹਾਂ। ਇੱਕ ਮੈਂ ਮਹਾਰਾਜ ਜੀ ਥੋੜ੍ਹੀ ਜਿਹੀ ਗੱਲ ਹੋਰ ਵੀ ਸੁਣਾਉਣੀ ਚਾਹੁੰਦਾ। ਸੰਨ 2001 ਦੀ ਗੱਲ ਆ, ਜਦੋਂ ਅਸੀਂ ਮੰਗੋਲਪੁਰੀ ਜਗ੍ਹਾ ਲਈ ਮੰਦਿਰ ਦੀ, ਰਾਧਾ ਸੁਆਮੀ ਸਤਸੰਗ ਬਿਆਸ ਵਾਲਿਆਂ ਵੱਲੋਂ, ਤੇ ਉਦੋਂ ਸਾਡੇ ਕੋਲ ਸੰਤ ਰਾਮਾਨੰਦ ਮਹਾਰਾਜ ਨੇ ਆਸ਼ੀਰਵਾਦ ਦਿੱਤਾ ਸੀ ਤੇ ਸਾਡੇ ਕੋਲੋਂ 2 ਲੱਖ ਰੁਪਈਆ ਨਹੀਂ ਇਕੱਠਾ ਹੋ ਰਿਹਾ ਸੀ। 1 ਲੱਖ ਰੁਪਈਆ ਇਕੱਠਾ ਕੀਤਾ ਮੈਂ, ਫਿਰ ਤੁਹਾਡੇ ਕੋਲ ਆਏ ਸੀ। ਮਹਾਰਾਜ ਰਾਮਾਨੰਦ ਨੇ ਕਿਹਾ ਕਿ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੋ। ਬੇਨਤੀ ਕੀਤੀ ਸੀ ਤੇ ਮੈਂ ਦਿਲ ਦੇ ਵਿੱਚ ਜੋ ਦਿੱਲੀ ਤੋਂ ਸੋਚ ਕੇ ਆਇਆ ਸੀ ਵੀ ਸ਼ਾਇਦ ਮਹਾਰਾਜ ਜੀ 5000 ਦੇ ਦੇਣਗੇ, ਪਰ ਮਹਾਰਾਜ ਜੀ ਨੇ ਦਿਲ ਖੋਲ੍ਹ ਦਿੱਤਾ, ਝੋਲੀ ਭਰ ਦਿੱਤੀ, 1 ਲੱਖ ਰੁਪਏ ਦੇ ਦਿੱਤੇ। ਉਦੋਂ ਮੈਂ ਮਹਾਰਾਜ ਜੀ ਦੇ ਪੈਰਾਂ ਤੋਂ ਅੱਧਾ ਘੰਟਾ ਸਿਰ ਨਹੀਂ ਚੁੱਕਿਆ ਸੀ ਕਿ ਸਾਨੂੰ ਤੇ ਇੰਨੀ ਉਮੀਦ ਹੀ ਨਹੀਂ ਸੀ, ਪਰ ਸਾਡਾ ਸਾਰਾ ਕੰਮ ਹੀ ਹੋ ਗਿਆ। ਫਿਰ ਅਸੀਂ ਉਹ ਪੈਸੇ ਰਾਧਾ ਸੁਆਮੀ ਸਤਸੰਗ ਬਿਆਸ ਵਾਲਿਆਂ ਨੂੰ ਦਿੱਤੇ ਔਰ ਸਾਨੂੰ ਉਹ ਜਗ੍ਹਾ ਮਿਲ ਗਈ। ਅੱਜ ਮਹਾਰਾਜ ਜੀ ਆਪ ਜੀ ਦੀ ਬਹੁਤ ਕਿਰਪਾ ਹੋਈ ਹੈ, ਅਸੀਂ 8,40,000 ਦਾ ਚੈੱਕ ਤੁਹਾਨੂੰ ਦੇਣ ਆਏ ਹਾਂ ਬਨਾਰਸ ਗੁਰੂ ਰਵਿਦਾਸ ਜਨਮ ਸਥਾਨ ਦੇ ਲਈ। ਔਰ ਪ੍ਰਵਾਨ ਕਰਨਾ, ਔਰ ਜਿੰਨੇ ਵੀ ਆ ਮੈਂਬਰ ਬੈਠੇ ਹੈ, ਸਾਰਿਆਂ ਨੇ ਹੀ ਬਹੁਤ ਯੋਗਦਾਨ ਦਿੱਤਾ ਹੈ। ਇਹਨਾਂ ਦੇ ਉੱਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ। ਇਹ ਮੋਹਨ ਲਾਲ ਜੀ ਹੈ, ਇਹ ਰਿਟਾਇਰਡ ਆ, ਮਿਨਿਸਟਰ ਆਫ ਐਗਰੀਕਲਚਰ ICAR। ਇਹ ਡਾਕਟਰ ਸਾਹਿਬ ਮੈਡੀਕਲ ਡਾਕਟਰ ਹੈ। ਮਹਾਰਾਜ ਸਰਵਣਦਾਸ ਜੀ ਦਾ ਇਹਨਾਂ ਦੇ ਉੱਤੇ ਬੜਾ ਆਸ਼ੀਰਵਾਦ ਰਿਹਾ। ਬਹੁਤ ਦਫਾ ਇਹਨਾਂ ਦੇ ਘਰ ਗਏ ਤੇ ਹੁਣ ਇਹ ਰਿਟਾਇਰਡ ਹਨ। ਇਹਨਾਂ ਨੇ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਮੈਂ ਉਹ ਦੱਸਣੀ ਨਹੀਂ ਚਾਹੁੰਦਾ ਕਿੰਨੀ ਕਿੰਨੀ ਸੇਵਾ ਕੀਤੀ, ਪਰ ਬਹੁਤ ਜ਼ਿਆਦਾ। ਬਤਨ ਚੰਦ ਬਤਨ ਜੀ, ਇਹ ਸਾਡੇ ਮੰਦਿਰ ਦੇ ਵਿੱਚ ਫਾਊਂਡਰ ਮੈਂਬਰ ਹਨ। ਹਾਲੇ ਤੱਕ ਵੀ ਇਹਨਾਂ ਦੀ 86 ਸਾਲ ਉਮਰ ਹੋ ਗਈ ਹੈ, ਬੜੀ ਸੇਵਾ ਕਰ ਰਹੇ ਹਨ। ਤੇ ਸਤਪਾਲ ਮੇਰੇ ਛੋਟੇ ਬ੍ਰਦਰ ਨੇ, ਵੀ ਰਿਟਾਇਰਡ ਹਨ। ਸਾਡਾ ਪਿੰਡ ਤਾਂ ਮਿੱਠਾਪੁਰ ਤੁਹਾਨੂੰ ਦੱਸਿਆ ਹੋਇਆ ਹੈ। ਜਸਵਿੰਦਰ ਜੀ ਦਾ ਤੁਹਾਨੂੰ ਪਤਾ ਹੀ ਹੈ। ਇਹ ਨਾਲ ਕਾਕਾ ਬਲਜੀਤ ਕੁਮਾਰ ਬਿੱਟੂ, ਇਹ ਜਿੱਥੇ ਕਿਤੇ ਵੀ ਗੱਡੀ ਲੈ ਕੇ ਜਾਣੀ ਹੋਵੇ, ਇਹ ਸਾਨੂੰ ਲੈ ਕੇ ਜਾਂਦਾ ਤੇ ਅਸੀਂ ਮਾਇਆ ਇਕੱਠੀ ਕਰਦੇ, ਨਹੀਂ ਤੇ ਔਖਾ ਹੋ ਜਾਂਦਾ। ਸੁਰਿੰਦਰ ਬਤਨ ਜੀ, ਇਹਨਾਂ ਦਾ ਵੀ ਬਹੁਤ ਯੋਗਦਾਨ ਰਿਹਾ, ਇਹਨਾਂ ਨੇ ਵੀ ਇਸ ਵਿੱਚ ਬਹੁਤ ਮਾਇਆ ਦਿੱਤੀ ਹੈ। ਆਹੋ, ਬਾਕੀ ਸਾਰਿਆਂ ਨੇ, ਉਹ ਤਾਂ ਇੱਥੇ ਦੇ ਰੇਸ਼ਮ ਜੀ ਦੌਲਤਪੁਰ ਤੋਂ ਹਨ, ਕੈਨੇਡਾ ਜੀ ਦਾ ਤੁਹਾਨੂੰ ਪਤਾ ਹੀ ਹੈ। ਇਹ ਕਾਕਾ ਆਪਣੇ ਸੁਰਜੀਤ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।